ਸਤਿ ਸ਼੍ਰੀ ਅਕਾਲ ਜੀ, ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ ਸਾਰੇ। ਤੇ ਅੱਜ ਆਪਾਂ ਲੈ ਕੇ ਆ ਰਹੇ ਹਾਂ ਵੀਡੀਓ ਜੀ। ਦੁਪਹਿਰ ਦੇ ਵੱਜ ਗਏ ਸਵਾ ਦੋ ਤੇ ਆਪਾਂ ਦੇਖੋ ਕੀ ਕੰਮ ਕਾਰ ਕਰ ਰਹੇ ਹਾਂ। ਧੁੱਪ ਬਹੁਤ ਜ਼ਿਆਦਾ ਤੇਜ਼ ਹੋਈ ਪਈ ਹੈ ਤੇ ਇੱਧਰ ਆਪਾਂ ਥਾਂ ਛਿੜਕ ਦਿੱਤਾ ਗਾ।
ਮੰਮੀ, ਉਹ ਗੇਟ ਤੇ ਵੀ ਉਹ ਗੇਟ ਜੰਮ ਗਿਆ ਘੋੜੀ ਆ।
ਚਮਕ ਕਿਹੜਾ ਘੋੜੀ ਆ? ਬਾਹਰ ਛੱਡਣੀ ਹੈ ਕਿਉਂਕਿ ਮੌਸਮ ਠੰਡਾ ਰਹੇ। ਘੋੜੀ ਆਪਾਂ ਨਵਾਤੀ ਤੇ ਮੈਂ ਪਾਣੀ ਪਿਲਾਤਾ ਦੁਪਹਿਰੇ। ਗਰਮੀ ਬਹੁਤ ਜ਼ਿਆਦਾ ਗੀ। ਪਾਣੀ ਖੜ ਗਿਆ ਹੈ। ਆਹ ਤਾਂ ਟੋਬਾ ਲਾਤਾ ਪਾਣੀ ਦਾ, ਤਾਂ ਥੱਲੇ ਟੋਬਾ ਸੱਟ ਤਾ ਪਾਣੀ ਨੂੰ। ਕਾਸ ਤੈਂ ਤਾਂ ਗਾਈ ਵਾਲਾ ਬਾਤ। ਲਓ ਜੀ, ਠੰਡੇ ਕਰਤੇ ਜਾਨਵਰ ਆਪਾਂ ਨਮਾ ਕੇ।
ਚੱਲ ਨੂਰੀ, ਬਾਹਰ ਚੱਲ।
ਸੁੱਕ ਜੂ ਪਾਣੀ ਤਾਂ ਹੁਣ ਵੱਧ ਸੁੱਕ ਜਾਂਦਾ, ਆਪ ਹੀ ਵਗ ਜੂ, ਵਗ ਜੂ, ਆਪ ਹੀ ਚਲੀ ਜਾਊ। ਗਰਮੀ ਬਹੁਤ ਸੀ ਅੱਜ ਤੇ ਵਿਹੜਾ ਛਿੜਕ ਤਾਂ ਖੁਸ਼ ਹੁੰਦੀ ਹੈ।
ਆ ਵੇ ਲਾ ਲੈ, ਲੇਟਦੀ ਆ ਪਾਣੀ ਦਾ।
ਹਾਏ ਹਾਏ, ਪੌੜ ਮਾਰਨ ਲੱਗ ਗਈ। ਇੱਧਰ ਗਾਂ ਨੂੰ ਵੀ ਪਾਣੀ ਪਿਲਾਤਾ
ਦੇਖੀ ਦੇਖੀ
ਤੇ ਬੱਸੀ ਨੂੰ ਵੀ। ਆ ਪਾਈਪ ਬੰਦ ਕਰਨ ਵਾਲਾ ਕਾਸ਼, ਇਹ ਤਾਂ ਚਾਂਬਲ ਗਈਆਂ ਹੁਣ, ਚਾਂਬਲ ਗਈਆਂ। ਤੇ ਇੱਧਰ ਕੱਪੜੇ ਮਸ਼ੀਨ ਦੇ ਵਿੱਚ ਪਾਏ ਪਏ ਨੇ, ਕੱਢਣ ਵਾਲੇ ਨੇ ਸਾਡੇ ਕੱਪੜੇ। ਤੇ ਹੁਣ ਆਪਾਂ ਬਣਾਉਣੀ ਚਾਹ। ਹਾਂ ਪੁੱਤ, ਪਾਣੀ ਪਿਲਾਉਣਾ ਸੜਨੀ। ਮੈਂ ਪਾਈਪ ਬੰਦ ਕਰਤਾ, ਲਾਵਾਂ ਉਹ ਪਾਈਪ ਲਾਵਾਂ। ਹਾਂ, ਇੱਕ ਤਾਂ ਸਾਡੇ ਨਾ ਕੁੱਤੇ ਕੁੱਤੀਆਂ ਬਹੁਤ ਭੌਂਕਦੇ ਆ, ਬਹੁਤ ਜ਼ਿਆਦਾ ਉਹ ਕਰਦੇ ਆ। ਲਓ ਆਹ ਆ ਗਏ ਬਾਹਰ ਆਪਣੀ ਨੂਰੀ ਤੇ ਪਰੀ, ਤੇ ਕੈਫੀ ਵੀ ਖੜ ਗਈ ਜਾ ਕੇ ਕੋਲ।
ਤੇ ਕੱਦੂਆਂ ਤੇ ਫੁੱਲ ਲਾ ਕੇ ਗੰਦੇ ਹੋਈ ਜਾਂਦੇ। ਇੱਧਰ ਆਪਣੇ ਮਸੰਮੀ ਫੁੱਲ ਆ, ਫੁੱਲ ਆ, ਮਸੰਮੀਆਂ ਲੱਗੀਆਂ ਪਈਆਂ ਨੇ, ਚੀਕੂ ਵੀ ਲੱਗਣ ਲੱਗ ਗਏ। ਘਰ ਦਾ ਫਰੂਟ ਤੇ ਆਂਡਾ ਪਿਆ, ਆਂਡੇ ਵੀ ਮੁਰਗੀਆਂ ਦਿੰਦੀਆਂ ਨੇ। ਮੇਰੇ ਨਾ ਕਈ ਦਿਨਾਂ ਦਾ ਵੀਡੀਓ ਪਤਾ ਨਹੀਂ ਕੀ ਹੋਇਆ, ਉਹ ਨਹੀਂ ਆਉਂਦਾ ਹੈਗਾ, ਇਸ ਕਰਕੇ ਮੈਨੂੰ ਇੱਧਰ ਵੀ ਆਂਡਾ ਹੋਰ ਦਿੱਤਾ ਪਿਆ। ਬਹੁਤ ਲਾਹੇਵੰਦ ਧੰਦਾ ਜਿਹੜੇ ਬੱਚਿਆਂ ਨੇ ਕਰਨਾ ਹੋਵੇ, ਇਹ ਕੋਈ ਮਾੜਾ ਧੰਦਾ ਨਹੀਂ ਹੈਗਾ। ਮੁਰਗੀਆਂ ਨੂੰ ਦੇਖੋ, ਦੋ ਆਂਡੇ ਰੋਜ਼ ਦੇ ਦਿੰਦੀ ਹੈ ਮੁਰਗੀ। ਮੈਥੋਂ ਵੀਡੀਓ ਨਾ ਉਹ ਨਹੀਂ ਹੁੰਦੀ, ਤਾਂ ਕਰਕੇ ਮੈਂ ਵੀਡੀਓ ਪਾਉਂਦੀ ਨਹੀਂ ਹੈਗੀ। ਪਤਾ ਨਹੀਂ ਕੀ ਹੋ ਗਿਆ, ਮੇਰੀ ਸਟੋਰੇਜ ਫੁੱਲ ਹੋ ਗਈ ਫੋਨ ਦੀ, ਤਾਂ ਕਰਕੇ ਮੈਂ ਅੱਜ ਇਸ ਤਰ੍ਹਾਂ ਵੀਡੀਓ ਬਣਾ ਕੇ ਸਿੱਧੀ ਪਾਉਣੀ ਹੈਗੀ। ਕਈ ਦਿਨ ਹੋ ਗਏ ਪਾਈ ਨਹੀਂ ਗਈ ਵੀਡੀਓ, ਤੇ ਅੱਜ ਫਿਰ ਮੈਂ ਆਖਿਆ ਵੀ ਇਸ ਤਰ੍ਹਾਂ ਚਲਾ ਲਈਏ ਕੰਮ। ਲਓ ਜੀ, ਇੱਧਰ ਭਾਂਡੇ ਮਾਂਜੇ ਪਏ ਨੇ ਆਪਣੇ ਸਾਰੇ, ਤੇ ਕਾਊਂਟਰ ਵਗੈਰਾ ਵੀ ਸਾਫ਼ ਆਪਣਾ ਸਵੇਰ ਦਾ। ਦੁੱਧ ਵਾਲੀ ਤੌੜੀ ਮੈਂ ਧੋ ਕੇ ਰੱਖਤੀ, ਤਿੜਕੀ ਲੱਗਦੀ ਹੈ ਤੌੜੀ ਹੈ ਨਾ, ਪਤਾ ਨਹੀਂ ਲੱਗਦੀ। ਘੁੱਟ ਕੇ ਚਾਹ ਬਣਾ ਕੇ ਪੀਣੀ ਆਪਣੇ ਵਾਸਤੇ। ਚਾਹ ਨਾ ਅੱਜ ਦਸ ਵਜੇ ਵੀ ਨਹੀਂ ਪੀਤੀ, ਹੁਣ ਵੀ ਨਹੀਂ ਪੀਤੀ। ਮੈਂ ਪ੍ਰਧਾਨ ਸਾਹਿਬ ਨੂੰ ਉਡੀਕਦੀ ਸੀ, ਉਹ ਆਏ ਨਹੀਂ ਹੈਗੇ। ਚਲੋ ਫਿਰ ਚਾਹ ਬਿਨਾਂ ਐਂ ਹੁੰਦਾ ਵੀ ਕੁਛ ਖਾਧਾ ਪੀਤਾ ਨਹੀਂ। ਫਿਰ ਮੈਂ ਸਬਜ਼ੀ ਸੁਬਜ਼ੀ ਕੱਟ ਲਈ, ਕੱਦੂ ਲਿਆਂਦਾ ਪਿਆ ਆਪਣਾ, ਤੇ ਚਾਹ ਨਾ ਪੀ ਕੇ ਹੋ ਜਾਈਏ ਕਾਇਮ। ਚਾਹ ਬਿਨਾਂ ਸਾਨੂੰ ਨਹੀਂ ਸਰਦਾ, ਹੋਰ ਸਭ ਚੀਜ਼ਾਂ ਬਿਨਾਂ ਸਰਜੂ, ਸਾਨੂੰ ਚਾਹ ਬਿਨਾਂ ਨਹੀਂ ਸਰਦਾ। ਲਓ ਜੀ, ਆਪਾਂ ਪਾਉਣੇ ਚਾਹ ਮਿੱਠਾ, ਥੋੜ੍ਹੀ ਬਣਾ ਲੈਂਦੇ ਚਾਹ ਆਪਾਂ, ਬਾਹਲੀ ਨਹੀਂ ਬਣਾਉਂਦੇ। ਸ਼ੱਕਰ ਵੀ ਪਾਉਣ ਵਾਲੀ ਹੈ ਡੋਲੂ 'ਚ, ਇਹ ਵੀ ਕੰਮ ਕਰਨਾ, ਤੇ ਸਿੱਧੀ ਚਾਹ ਵੀ ਪਾਉਣ ਵਾਲੀ ਹੈ। ਚਲੋ ਮੈਂ ਬੈਠੀ ਬੈਠੀ ਨੇ ਸੋਚਿਆ ਵੀ ਇਸ ਤਰ੍ਹਾਂ ਹੀ ਸਿੱਧੀ ਵੀਡੀਓ ਪਾ ਦਿੰਦੇ ਹਾਂ ਥੋੜ੍ਹੀ ਜਿਹੀ ਬਣਾ ਕੇ, ਆਪਣਾ ਕੰਮ ਚੱਲਦਾ ਹੋ ਜੂ। ਦੇਖਦੀ ਹਾਂ ਮੈਂ ਦੂਜੇ ਫੋਨ 'ਚ ਨਾ, ਆਈਫੋਨ 'ਚ ਸਿਮ ਪਵਾ ਕੇ ਦੇਖਦੀ ਹਾਂ, ਜੇ ਆਕਾਸ਼ ਆਖੇ ਲੱਗੂ ਮੇਰੇ, ਫਿਰ ਉਹਦੀ ਸਟੋਰੀ ਫੁੱਲ ਨਹੀਂ ਹੁੰਦੀ ਆਈਫੋਨ ਦੀ।
ਲਓ ਜੀ, ਆਪਾਂ ਚਾਹ ਵੀ ਪਾ ਲਈ ਡੱਬੇ 'ਚ। ਆਪਾਂ ਕਰਦੇ ਹਾਂ ਮੋਟੀ ਫਲੀ ਦੀ ਚਾਹ। ਭਾਂਡੇ ਜਿਹੜੇ ਸੁੱਕ ਗਏ ਨੇ, ਮੈਂ ਉਹਨਾਂ ਨੂੰ ਮਾਂਜ ਕੇ, ਮਾਂਜੇ ਹੋਏ ਭਾਂਡਿਆਂ ਨੂੰ ਕੱਢ ਦੂੰਗੀ ਟੋਕਰੇ 'ਚ, ਫਿਰ ਨਹੀਂ ਦਾਗ ਜੇ ਪੈ ਜਾਂਦੇ ਹੈਗੇ ਜੇ ਨਾ ਕੱਢ ਉਹਨਾਂ ਨੂੰ ਬਾਹਰ। ਤੇ ਮੈਂ ਉਹਨਾਂ ਨੂੰ ਬਾਹਰ ਕੱਢ ਕੇ ਇੱਧਰ ਰੱਖ ਦੂੰਗੀ, ਸੁੱਕ ਜਾਣਗੇ ਪੂਰੇ। ਖਾਲੀ ਕਰ ਦਿਆਂਗੇ ਆਪਾਂ ਟੋਕਰਾ ਭਾਂਡਿਆਂ। ਚਾਹ ਆਪਾਂ ਆਪਣੇ ਜੋਗਰੀ ਕੱਪ ਬਣਾਇਆ, ਚਾਹ ਬਾਹਲੀ ਨਹੀਂ ਬਣਾਈ ਹੈਗੀ, ਕਿਉਂਕਿ ਫੇਰ ਜਦੋਂ ਆਪਾਂ ਦੁਬਾਰਾ ਕਰਦੇ ਹਾਂ ਫੇਰ ਆਪਾਂ ਨੂੰ ਇਹ ਹੁੰਦਾ ਵੀ ਚਾਹ ਪੀਏ। ਆਪਣੇ ਮਨ ਦੀ ਲਾਲਸਾ ਨਹੀਂ ਜਾਂਦੀ, ਕਿੰਨੀ ਵਾਰ ਮਰਜ਼ੀ ਹੋਵੇ ਚਾਹ ਆਪਾਂ ਨੂੰ। ਤੇ ਇਹ ਦੁੱਧ ਕੱਢਣ ਵਾਲਾ, ਮੈਂ ਦੁੱਧ ਕੱਢ ਦਿਆਂ। ਚਲੋ ਮੈਂ ਤੌੜੀ 'ਚ ਹੀ ਤੱਤਾ ਰੱਖ ਦੂੰ, ਹੱਥ ਨੇ ਹਜੇ ਬਾਹਰ ਰੱਖਣਾ ਤੱਤਾ। ਹੁਣ ਆਪਾਂ ਘੁੱਟ ਕੇ ਆਪਣੇ ਵਾਸਤੇ ਚਾਹ ਕਰਕੇ ਪੀਂਦੇ ਹਾਂ। ਲਓ ਜੀ, ਆਪਾਂ ਚਾਹ ਬਣਦੀ ਕਰਤਾ ਸਾਫ।
ਆਈ ਫਿਰਦੀ ਉਹ ਤਾਂ ਖੁੱਲੀ ਆ ਗੇਟ ਨਵਾ ਗਈ।
ਲਓ ਜੀ, ਪੀਓ ਚਾਹ, ਅਸੀਂ ਵੀ ਪੀਂਦੇ ਹਾਂ, ਤੁਸੀਂ ਵੀ ਪੀਓ ਚਾਹ। ਤੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.